Press the bell icon and never miss a video from newsnumber.com.
News number ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ anmol sarao ਤਹਿ ਦਿਲ ਤੋਂ ਸਵਾਗਤ ਕਰਦਾ ਜੀ। ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਆਦਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਫਿਲਮਾਂ ਦੇ ਨਿਰਮਾਣ ਵਿੱਚ ਬਹੁਤ ਵਾਧਾ ਹੋ ਰਿਹਾ, ਧੜਾ ਧੜ ਪੰਜਾਬੀ ਫਿਲਮਾਂ ਬਣ ਰਹੀਆਂ ਨੇ। 8 ਮਾਰਚ ਨੂੰ ਜਗਦੀਪ ਸਿੱਧੂ ਹੋਰਾਂ ਦੀ ਲਿਖੀ ਤੇ ਵਿਜੇ ਕੁਮਾਰ ਅਰੋੜਾ ਸਰ ਨੇ ਡਾਇਰੈਕਟ ਕੀਤੀ ਫਿਲਮ ਆ ਰਹੀ ਹੈ ਜੀ gudiyan patole, ਜਿਸ ਦੇ ਵਿੱਚ ਸਾਨੂੰ gurnam bhullar, nirmal rishi ਮੈਮ, sonam bajwa, Tania ਵਰਗੇ ਬਹੁਤ ਵੱਡੇ ਅਦਾਕਾਰ ਵੇਖਣ ਨੂੰ ਮਿਲਣਗੇ। ਤੇ ਹੁਣ gudiyan patole ਦੀ ਮੇਰੇ ਨਾਲ ਸਟਾਰ ਕਾਸਟ ਮੌਜੂਦ ਆ। gudiyan patole ਦੀਆਂ ਦੋ ਅਦਾਕਾਰਾਂ ਮੇਰੇ ਨਾਲ ਬੈਠੀਆਂ ਨੇ, ਜਿਨ੍ਹਾਂ ਦੀ ਸਿਫਤ ਦੇ ਵਿੱਚ ਜੇ ਮੈਂ ਇੱਕ ਗੱਲ ਕਹਾਂ ਕਿ ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਣੀ ਖੂਬਸੂਰਤੀ ਨੂੰ ਇੱਕ ਪਾਸੇ ਰੱਖਦੇ ਹੋਏ ਆਪਣੇ ਕੰਮ ਦੇ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ ਹੈ, ਤੇ ਅੱਜ ਉਹਨਾਂ ਦਾ ਸਵਾਗਤ ਕਰ ਤੁਹਾਨੂੰ ਦੋਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ,
ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਤੇ news number ਤੇ ਤੁਹਾਡਾ ਸਵਾਗਤ ਹੈ
Thank you so much.
Thank you.
ਤੇ ਬਹੁਤ ਬਹੁਤ ਮੁਬਾਰਕਾਂ gudiyan patole ਲਈ।
Thank you, thank you.
Thank you.
ਜੇਕਰ ਗੱਲ ਕਰਾਂ ਮੈਂ gudiyan patole ਦੀ, ਹਨਾ, ਜਦੋਂ ਕੁੜੀ ਦੀ ਡੋਲੀ ਤੁਰਦੀ ਆ ਤਾਂ ਉਦੋਂ ਗਾਣੇ ਚੱਲਦੇ ਨੇ ਕਿ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਹਨਾ। ਤਾਂ gudiyan patole ਬਾਰੇ ਜੇ ਤੁਸੀਂ ਖੁੱਲ੍ਹ ਕੇ ਦੱਸਣਾ ਚਾਹੋ ਤਾਂ gudiyan patole ਕੀ ਆ?
Gudiyan Patole ਇੱਕ ਪਰਿਵਾਰ ਦੀ ਕਹਾਣੀ ਆ, ਰਿਸ਼ਤਿਆਂ ਦੀ ਕਹਾਣੀ ਆ। ਉਹ ਦੋ ਕੁੜੀਆਂ ਦੀ ਕਹਾਣੀ ਤੋਂ, ਇਹ ਜਰਨੀ ਤੋਂ ਸਟਾਰਟ ਹੁੰਦੀ ਆ ਕਿ ਜਿਹੜੀਆਂ ਕੈਨੇਡਾ ਰਹੀਆਂ, ਪੰਜਾਬੀ ਆ, ਬਟ ਉਹ ਪਹਿਲੀ ਵਾਰੀ ਪੰਜਾਬ ਆ ਰਹੀਆਂ ਆਪਣੇ ਨਾਨਕੇ ਨੂੰ ਮਿਲਣ। ਸੋ ਉਹਨਾਂ ਦੀ ਉਹ ਜਰਨੀ ਪੂਰੀ, ਉਹਨਾਂ ਦੇ ਰਿਸ਼ਤੇ ਕਿੱਦਾਂ ਵੱਧਦੇ ਆ, ਸਟਰੋਂਗ ਹੁੰਦੇ ਆ, ਉੱਥੇ ਉਹਨਾਂ ਨੂੰ ਪਿਆਰ ਵੀ ਹੁੰਦਾ ਆ, ਉੱਥੇ ਉਹਨਾਂ ਨੂੰ ਕਿਹਦੇ ਕਿਹਦੇ ਨਾਲ ਪਿਆਰ ਹੁੰਦਾ ਆ, ਨਾਨੀ ਦੇ ਨਾਲ they fall in love, they find love for themself, ਬਹੁਤ ਕੁਛ ਆ। ਸੋ ਰਿਸ਼ਤਿਆਂ ਦੀ ਕਹਾਣੀ, ਇੱਕ ਫੈਮਿਲੀ ਐਂਟਰਟੇਨਮੈਂਟ ਹੈ ਆਪਣੇ ਪੰਜਾਬ 'ਚ, ਨਾਨਕਾ ਮੇਲ ਤੇ ਮਾਮਿਆਂ ਦੇ ਨਾਲ, ਮਾਮੀਆਂ ਦੇ ਨਾਲ ਕਿੱਦਾਂ ਦੀ ਉਹਨਾਂ ਦੀ ਕੈਮਿਸਟਰੀ ਰਹਿੰਦੀ ਆ। ਪਹਿਲੀ ਵਾਰੀ ਪੰਜਾਬ 'ਚ ਆ ਕੇ ਉਹ ਕਲਚਰ ਦੇਖਦੀਆਂ ਆ ਜੁਆਇੰਟ ਫੈਮਿਲੀ ਦਾ, ਕੀ ਉੱਥੇ ਇਸ਼ੂਜ਼ ਵੀ ਹੁੰਦੇ ਆ, ਕੁਛ ਉਹਨਾਂ ਦੇ ਲਈ ਕਲਚਰਲ ਸ਼ੌਕ ਵੀ ਹੁੰਦਾ ਆ ਕਿ ਅੱਛਾ ਮਤਲਬ ਕਿ ਇੱਥੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਆ ਕੁਛ। ਸੋ it's ਮੈਂ ਕਹੂੰਗੀ ਕਿ ਇੱਕ ਪਰਿਵਾਰਿਕ ਫਿਲਮ ਆ ਔਰ ਜਿਹਦੇ ਵਿੱਚ ਵੱਡਿਆਂ ਤੋਂ ਲੈ ਕੇ ਬੱਚਿਆਂ, ਯੰਗ ਪੀਪਲ, ਸਾਰੇ ਲੋਕੀ ਆਪਣੇ ਫੈਮਿਲੀ ਦੇ ਨਾਲ ਬੈਠ ਕੇ ਦੇਖ ਸਕਦੇ ਆ, ਇੰਜੋਏ ਕਰ ਸਕਦੇ ਆ। ਸੋ ਇੱਕ ਪਰਿਵਾਰ ਦੀ ਦੋ ਕੁੜੀਆਂ ਦੀ ਕਹਾਣੀ ਆ।
gudiyan patole ਨੂੰ ਅਸੀਂ ਵੂਮਨ ਓਰੀਐਂਟਡ ਨਹੀਂ ਕਹਿ ਸਕਦੇ, ਬਟ ਤੁਹਾਡੇ ਦੋਨਾਂ ਦੇ ਉੱਤੇ ਜ਼ਿਆਦਾ ਫੋਕਸ ਆ ਨਾ।
ਹਾਂਜੀ।
ਤੇ ਕਈ ਚੈਨਲਾਂ ਨੇ ਤਾਂ ਟ੍ਰੇਲਰ ਰਿਵਿਊ ਕਰਕੇ ਇਹ ਵੀ ਕਹਿ ਦਿੱਤਾ ਕਿ sonam bajwa ਦੀ ਇਹ ਫਿਲਮ ਆ।
ਅੱਛਾ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਮਤਲਬ
ਦੇਖੋ, ਫਿਲਮ ਤਾਂ ਇਕੱਲੇ ਕਦੇ ਵੀ ਇੱਕ ਆਰਟਿਸਟ ਦੀ ਨਹੀਂ ਹੁੰਦੀ ਆ, ਇਹ ਸਾਰਿਆਂ ਦਾ ਟੀਮ ਵਰਕ ਆ। ਮੈਂ ਜੇ ਇਕੱਲੀ ਕਵਾਂ ਜੇ ਮੇਰੀ ਫਿਲਮ ਹੈ ਤਾਂ ਮੈਂ ਫਿਰ ਇਕੱਲੀ ਤਾਂ ਫਿਲਮ ਬਣਾ ਨਹੀਂ ਸਕਦੀ, we need everybody. So ਸਾਰਿਆਂ ਦਾ ਇਕੁਅਲ ਕੰਟਰੀਬਿਊਸ਼ਨ ਹੈ। ਮੈਂ ਕਹੂੰਗੀ ਕਿ ਹੀਰੋ ਤੋਂ ਬਿਨਾਂ ਫਿਲਮ ਬਣ ਜਾਂਦੀ ਨਹੀਂ, ਮੈਂ nirmal rishi ਮੈਮ ਤੋਂ ਫਿਲਮ ਬਣ ਜਾਂਦੀ ਨਹੀਂ। ਸੋ ਐਵਰੀਬਡੀ is equally, ਮੈਂ ਕਹੂੰਗੀ, ਇੰਪੋਰਟੈਂਟ। ਬਟ ਇਹ ਜ਼ਰੂਰ ਹੈ ਕਿ ਹਾਂ, ਮੈਂ ਹਾਲੇ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਆ, ਕਿਰਦਾਰ ਜੋ ਹੈਗਾ ਆ ਉਹ ਦੂਜੀਆਂ ਫਿਲਮਾਂ ਤੋਂ ਬਿਲਕੁਲ ਅੱਡ ਆ। ਤੁਸੀਂ ਜਿੱਦਾਂ ਦੇਖਿਆ ਲੁੱਕ ਵੀ ਅੱਡ ਆ, ਜਿੱਦਾਂ ਦਾ ਕਿਰਦਾਰ ਆ, ਬਿਹੇਵੀਅਰ, ਉੱਠਣਾ ਬੈਠਣਾ, ਗੱਲਬਾਤ ਕਰਨ ਦਾ ਤਰੀਕਾ, ਉਹ ਅੱਡ ਹੀ ਕੁੜੀ ਆ ਜੋ ਕਿਰਦਾਰ ਮੈਂ ਪਲੇ ਕਰ ਰਹੀ ਹਾਂ ਕੈਸ਼ ਦਾ। ਸੋ ਉਹਦਾ ਨਾਂ ਹੈ ਕਸ਼ਮੀਰ ਵੈਸੇ, ਸੋ ਉਹਦਾ ਨਿਕਨੇਮ ਹੈ ਕੈਸ਼। ਸੋ ਉਹ ਅੱਡ ਆ। ਸੋ ਜੇ ਆਡੀਅੰਸ ਨੂੰ ਮੇਰਾ ਜੋ ਵੀ ਮੈਂ ਕਰ ਰਹੀ ਹਾਂ ਉਹ ਪਸੰਦ ਆ ਰਿਹਾ, ਸੋ ਮੇਰੇ ਲਈ ਉਹ ਬਹੁਤ ਵੱਡੀ ਗੱਲ ਹੈ। ਫਿਲਮ ਕਿਹਦੀ ਆ ਕਿਹਦੀ ਨਹੀਂ, ਉਹ ਨਹੀਂ ਆ, but yes, I play a very important role in the film and ਉਹਦੀ ਮੈਨੂੰ ਖੁਸ਼ੀ ਆ।
Tania, ਮੇਰਾ ਸਵਾਲ ਤੁਹਾਡੇ ਤੋਂ ਆ, ਬਾਲੀਵੁੱਡ ਤੇ ਬਾਲੀਵੁੱਡ ਦੇ ਵਿੱਚ ਲਿੰਕ ਚੱਲਦੇ ਨੇ, ਹਨਾ, ਲਿੰਕ ਨਾਲ ਹੀ ਕੰਮ ਮਿਲਦਾ। ਤੁਸੀਂ ਸਾਨੂੰ ਮਨਜੀਤ ਸਿੰਘ ਕੀਤੀ ਤਾਂ ਕਿਸਮਤ ਮਿਲੀ, ਤੇ gudiyan patole ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ?
Gudiyan Patole ਕਿਸਮਤ ਤੋਂ ਬਾਅਦ ਮਿਲੀ ਹੈ, ਕਿਉਂਕਿ ਦਾਦੂ ਵੀ ਸੀ ਉੱਥੇ, ਜਗਦੀਪ ਸਰ we C and ਉਹਨਾਂ ਨੇ ਮੇਰਾ ਕੰਮ ਵੇਖਿਆ ਵੀ ਸੀ ਤੇ ਮੈਨੂੰ ਲੱਗਦਾ ਮੇਬੀ ਉਸ ਕਰਕੇ that was the reason ਕਿ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਇੱਦਾਂ ਇੱਕ ਮੂਵੀ ਹੈਗੀ ਹੈ, this is the script। ਤੇ ਮੇਰੇ ਲਈ ਜਿੱਦਾਂ ਮੈਂ ਹਮੇਸ਼ਾ ਕਹਿੰਦੀ ਹਾਂ, ਦਾਦੂ ਨਾਲ ਕੰਮ ਕਰਨਾ, ਜਗਦੀਪ ਸਰ ਦੀ ਸਟੋਰੀ 'ਤੇ ਕੰਮ ਕਰਨਾ, it's a privilege, ਇੱਕ ਬਹੁਤ ਵੱਡੀ ਗੱਲ ਹੈ, that is a blessing, and that's too I came to know that it's Sonam Bajwa and Gurnam Bhullar in it. So ਇਹ ਚੀਜ਼ ਸੀਗੀ ਕਿ gudiyan patole ਮਿਲੀ।
Sonam Bajwa ਹੋਰਾਂ ਤੋਂ ਪੁੱਛਾਂ ਮੈਂ, ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਵੀ ਅਦਾਕਾਰ ਖੁਦ ਪ੍ਰੋਡਿਊਸਰ ਬਣਨ ਲੱਗ ਗਏ, ਕਹਿੰਦੇ ਉਹ ਸਾਨੂੰ ਬਣਦਾ ਹੱਕ ਨਹੀਂ ਮਿਲਦਾ।
ਹਾਂ,
ਕੀ ਫਿਊਚਰ ਦੇ ਵਿੱਚ ਤੁਹਾਡਾ ਵੀ ਕੋਈ ਇਹੋ ਜਿਹਾ ਪਲਾਨ ਆ ਵੀ ਤੁਸੀਂ ਵੀ ਕੋਈ ਫਿਲਮ ਪ੍ਰੋਡਿਊਸ ਕਰਨੀ ਹੋਵੇ?
ਹੋ ਸਕਦਾ ਆ, ਮੈਂ ਵੀ ਸੋਚਦੀ ਹਾਂ, ਬਟ ਹਾਲੇ ਤਾਂ because ਫਿਲਮਾਂ 'ਚ ਹੀ ਮੈਂ ਇੰਨੀ ਰੁੱਝੀ ਹੋਈ ਹਾਂ, ਇੰਨਾ ਕੰਮ ਆ, I don't, because producer ਬਣਨਾ ਵੀ ਇੱਕ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਆ। ਸੋ ਆਲਰੇਡੀ ਮੈਨੂੰ ਇੱਦਾਂ ਲੱਗਦਾ ਕਿ ਬਹੁਤ ਕੰਮ ਆ ਔਰ ਮੈਂ ਐਕਟਿੰਗ 'ਤੇ ਸਿਰਫ ਫੋਕਸ ਕਰਨਾ ਚਾਹੁੰਦੀ, because ਜਦੋਂ ਤੁਸੀਂ ਪ੍ਰੋਡਿਊਸਰ ਵੀ ਬਣ ਜਾਂਦੇ ਹੋ ਤਾਂ ਫਾਈਨੈਂਸਸ ਵੀ ਇਨਵੋਲਵ ਹੋ ਜਾਂਦੇ ਆ, ਫਿਰ ਤੁਹਾਡਾ ਜਿਹੜਾ ਅਟੈਂਸ਼ਨ ਹੈ ਉਹ ਡਿਵਾਈਡ ਹੋ ਜਾਂਦੀ ਹੈ। ਸੋ ਫਿਲਹਾਲ ਤਾਂ ਮੈਂ ਚਾਹੁੰਦੀ ਹਾਂ ਕਿ ਮੈਂ ਸਿਰਫ ਐਕਟਿੰਗ 'ਤੇ ਫੋਕਸ ਕਰਾਂ, ਕਿਉਂਕਿ ਉੱਥੇ ਬਹੁਤ ਕੁਛ ਹੈ ਕਰਨ ਨੂੰ, ਬਟ ਮੇਬੀ ਇਨ ਫਿਊਚਰ ਹੋ ਸਕਦਾ ਹੈ that I'll
ਤੇ ਮੇਰਾ ਸਵਾਲ ਤੁਹਾਡੇ ਦੋਨਾਂ ਤੋਂ ਵੀ, nirmal rishi ਮੈਮ ਵਰਗੇ ਦੋ ਤਿੰਨ ਅਦਾਕਾਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਿਲ ਕੇ ਫੀਲਿੰਗ ਆਉਂਦੀ ਹੈ ਕਿ ਆਪਣੇ ਮਾਸੀ ਵਰਗੇ ਨੇ, ਨਾ ਭੂਆ ਵਰਗੇ ਨੇ। ਤੇ nirmal rishi ਮੈਮ ਨਾਲ ਤੁਸੀਂ ਬਹੁਤ ਵੀਡੀਓ ਬਣਾਈਆਂ ਨਾ, ਉਹ ਬਾਥਰੋਬ ਪਵਾ ਕੇ ਹਨਾ ਬਹੁਤ ਨੱਚੇ, ਤੇ ਕਿਹੋ ਜਿਹਾ ਫੀਲ ਹੁੰਦਾ ਨਾ ਵੀ nirmal rishi ਮੈਮ ਨੇ ਬਹੁਤ ਐਕਸਪੀਰੀਅੰਸਡ ਹੋ ਗਏ ਹਨਾ, ਤੇ ਤੁਹਾਨੂੰ ਮਤਲਬ ਕਿਹੋ ਜਿਹਾ ਲੱਗਦਾ ਵੀ nirmal rishi ਮੈਮ ਵੀ ਯਾਰ ਇਹ ਨਾ ਮੇਰੇ ਮਾਸੀ ਵਰਗੇ ਨੇ?
ਉਹ ਨੇ ਪਤਾ ਨਹੀਂ, nirmal rishi ਜੀ ਨਾਲ ਮੇਰਾ ਇੱਕ ਖਾਸ ਹੀ ਅਟੈਚਮੈਂਟ ਆ, ਕਿਉਂਕਿ ਅਸੀਂ ਤਿੰਨ ਚਾਰ ਫਿਲਮਾਂ ਨਾਲ ਕੀਤੀਆਂ ਐਂਡ ਜਿੱਦਾਂ ਦੇ ਉਹ ਉਹਨਾਂ ਦਾ ਸੁਭਾਅ ਆ, ਜਿੱਦਾਂ ਦੇ ਉਹ ਹੈਗੇ ਆ ਰਿਐਲਿਟੀ 'ਚ, ਉਹ ਬਹੁਤ ਸਪੈਸ਼ਲ ਆ, ਉਹ ਬਹੁਤ ਹੀ ਵਧੀਆ ਇਨਸਾਨ ਆ ਔਰ ਇੰਨੇ ਸੀਨੀਅਰ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ। ਸੋ ਹੁਣ ਉਹ ਫੈਮਿਲੀ ਦੀ ਤਰ੍ਹਾਂ ਹੀ ਹੋ ਗਏ ਐਕਚੁਅਲੀ। ਮੈਂ ਤਾਂ ਨਹੀਂ ਕਹੂੰਗੀ ਉਹਨਾਂ ਰਲਦੇ ਉਹਨਾਂ ਦੇ, no, she is very unique I feel, but ਹਾਂ, ਹਮੇਸ਼ਾ ਹੀ ਵਧੀਆ ਲੱਗਦਾ ਉਹਨਾਂ ਦੇ ਕੰਮ ਕਰਨਾ ਉਹਨਾਂ ਦੇ ਨਾਲ, ਔਰ ਉਹ ਜੋ ਚੀਜ਼ ਐਡ ਕਰਦੇ ਆ ਫਿਲਮ 'ਚ ਉਹ ਤਾਂ ਮਤਲਬ ਸਾਰਿਆਂ ਨੂੰ ਪਤਾ ਹੀ ਆ। ਹਾਂਜੀ, ਸੋ ਮੈਂ ਬਹੁਤ ਖੁਸ਼ ਹਾਂ ਜਦੋਂ ਅਸੀਂ ਐਕਚੁਅਲੀ ਇਹ ਸਕ੍ਰਿਪਟ ਸੋਚੀ ਵੀ, ਸੋ ਜਿਹੜੇ ਸਭ ਤੋਂ ਪਹਿਲਾਂ ਹੀ ਸਾਡੇ ਮਾਈਂਡ 'ਚ ਆਏ ਸੀ ਉਹ nirmal rishi ma'am ਹੀ ਸੀ। ਐਂਡ ਉਹ ਬਹੁਤ ਬਿਜ਼ੀ ਆਰਟਿਸਟ ਹੈ ਇਸ ਟਾਈਮ ਤੇ, ਤਾਂ ਮੈਨੂੰ ਖੁਸ਼ੀ ਹੈ ਕਿ ਸਾਡੀ ਫਿਲਮਾਂ ਨੂੰ ਉਹਨਾਂ ਨੇ ਡੇਟ ਦਿੱਤੀ ਔਰ ਸਾਡੀ ਫਿਲਮ ਬਣੀ ਔਰ ਇਹ ਨਿਰਮਲ ਮੈਮ ਸਾਡੀ ਫਿਲਮ ਦਾ ਹਿੱਸਾ ਆ।
ਅੱਛਾ, ਤੇ ਤੁਹਾਨੂੰ tania ਕਿਹੋ ਜਿਹਾ ਮਹਿਸੂਸ ਹੁੰਦਾ, ਕਿਉਂਕਿ ਤੁਸੀਂ ਆਪਾਂ ਅਜੇ ਸ਼ੁਰੂਆਤ ਆ ਨਾ ਤੁਹਾਡੀ, ਸੋਨਮ ਹੋਰੀ ਬਹੁਤ ਫਿਲਮਾਂ ਕਰ ਚੁੱਕੇ ਆ, ਤਾਂ ਤੁਹਾਨੂੰ nirmal rishi ਮੈਮ ਤੋਂ ਕੀ ਕੀ ਸਿੱਖਣ ਨੂੰ ਮਿਲਦਾ ਨਾ?
ਜੀ। ਬਿਲਕੁਲ।
ਬਹੁਤ ਦੁਆਵਾਂ ਦਿੰਦੇ ਆ ਜਿਹੜੇ ਵੀ ਕਹਿੰਦੇ ਆਰਟਿਸਟ ਉਹਨਾਂ ਨਾਲ ਕੰਮ ਕਰਦੇ ਆ ਨਾ।
ਬਹੁਤ ਯਾ, ਐਂਡ ਉਹ ਬਹੁਤ ਪਿਆਰ ਨਾਲ ਉਹ ਬੱਚਿਆਂ ਵਾਂਗਣ ਰੱਖਦੇ ਨੇ ਹਰ ਆਰਟਿਸਟ ਨਾਲ, ਜਿਨ੍ਹਾਂ ਨਾਲ ਵੀ ਉਹ ਕੰਮ ਕਰਦੇ, ਉਹ ਬੱਚਿਆਂ ਵਾਂਗਣ ਰੱਖਦੇ ਉਹਨਾਂ ਨੂੰ। ਐਂਡ ਮੈਨੂੰ ਸਭ ਤੋਂ ਵਧੀਆ ਲੱਗਿਆ, ਮੈਨੂੰ ਕਲਚਰਲੀ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਕੁਝ ਉਹਨਾਂ ਤੋਂ ਅਸੀਂ ਸਿੱਖਿਆ, ਕੁਝ ਉਹਨਾਂ ਨੂੰ ਅਸੀਂ ਸਿਖਾਤਾ, ਬਾਥਰੂਮਸ ਵਗੈਰਾ ਪਾਣੇ। ਸੋ ਅਸੀਂ ਬਹੁਤ ਇੰਜੋਏ ਕੀਤਾ ਉਹਨਾਂ।
ਜਦੋਂ ਆਪਾਂ ਫਿਲਮ ਇੰਡਸਟਰੀ ਦੇ ਵਿੱਚ ਨਵੇਂ ਨਵੇਂ ਆਉਣੇ ਆ ਤਾਂ ਹੁੰਦਾ ਵੀ ਇੱਕ ਐਂਟਰੀ ਹੋ ਜੇ ਹਨਾ ਫਿਲਮਾਂ ਦੇ ਵਿੱਚ, ਤੇ ਉਸ ਤੋਂ ਬਾਅਦ ਆਪਣਾ ਰੁਤਬਾ ਤੇ ਰਸੂਖ ਇੰਨਾ ਕੁ ਬਣ ਜਾਂਦਾ। ਤੁਸੀਂ ਤਾਂ ਬਹੁਤ ਐਕਟਰਸ ਦੇ ਨਾਲ, ਬਹੁਤ ਚੰਗੇ ਡਾਇਰੈਕਟਰ ਦੇ ਨਾਲ ਕੰਮ ਕੀਤਾ ਨਾ, ਤੁਹਾਨੂੰ ਚੰਗੀਆਂ ਫਿਲਮਾਂ ਆਪਣਾ ਹਿੱਸੇ ਆਈਆਂ ਨੇ। ਫਿਰ ਹੁਣ ਅੱਜ ਕੱਲ੍ਹ ਸੋਨਮ ਹੋਰੀ ਫਿਲਮਾਂ ਦੇ ਵਿੱਚ ਕੀ ਦੇਖਦੇ ਨੇ ਸਕ੍ਰਿਪਟ ਦੇ ਵਿੱਚ ਵੀ ਮੇਰਾ ਕੋ ਐਕਟਰ ਕੌਣ ਆ, ਡਾਇਰੈਕਟਰ ਕੌਣ ਆ?
ਨਹੀਂ, ਕੋ ਐਕਟਰ ਤਾਂ ਬਹੁਤ ਲੇਟਰ ਸਟੇਜ ਤੇ ਆਉਂਦਾ ਆ। ਹਾਂ, ਆਫ ਕੋਰਸ, ਜਿੱਦਾਂ ਮੈਂ ਇਹ ਨਹੀਂ ਕਹੂੰਗੀ ਕਿ ਕੱਲ੍ਹ ਨੂੰ ਜੇ ਮੈਨੂੰ ਦਿਲਜੀਤ ਨਾਲ ਫਿਲਮ ਕਰਨੀ ਮਿਲਦੀ ਆ ਜਾਂ ਐਮੀ ਦੇ ਨਾਲ, so I don't get excited, of course, because ਜਦੋਂ ਤੁਸੀਂ ਇੱਦਾਂ ਦੇ ਐਕਟਰ ਦੇ ਨਾਲ ਕੰਮ ਕਰਦੇ ਹੋ ਨਾ, ਉਹ ਤੁਹਾਡਾ ਕੰਮ ਬਹੁਤ ਸੌਖਾ ਹੋ ਜਾਂਦਾ। They are very very good, so ਮਜ਼ਾ ਆਉਂਦਾ ਆ ਵਧੀਆ ਐਕਟਰਸ ਦੇ ਨਾਲ ਕੰਮ ਕਰਨਾ। ਇਹ ਨਹੀਂ ਕਿ ਜੋ ਨਵੇਂ ਆ ਰਹੇ ਉਹਨਾਂ ਨਹੀਂ, ਬਟ ਕਿਉਂਕਿ ਉਹਨਾਂ ਦਾ ਕੰਮ ਦੇਖਿਆ ਹੋਇਆ ਆ, ਉਹਨਾਂ ਨੇ ਇੰਨਾ ਕੰਮ ਕੀਤਾ ਹੋਇਆ। ਬਟ ਰਾਈਟ now ਜੋ ਮੇਰੀ ਪ੍ਰਾਇਓਰਿਟੀ ਹੋ ਚੁੱਕੀ ਆ, ਉਹ ਇਹ ਹੈ ਕਿ what is the script, what is the content, because last year ਜੇ ਤੁਸੀਂ ਬਾਲੀਵੁੱਡ ਫਿਲਮਾਂ ਵੀ ਦੇਖੋ, ਬਹੁਤ ਵੱਡੇ ਸਟਾਰਸ ਦੇ ਨਾਲ ਫਿਲਮਾਂ ਆਈਆਂ, what was that film, Shahrukh Zero, ਇੰਨੇ ਵੱਡੇ ਸਟਾਰ ਸੀਗੇ, ਬਟ ਆਡੀਅੰਸ ਨੂੰ ਫਿਲਮਾਂ ਕਿੱਦਾਂ ਦੀ ਪਸੰਦ ਆਈਆਂ? ਬਧਾਈ ਹੋ, content driven, which is such an eye opener ਕਿ ਜੋ ਚੀਜ਼ ਚੱਲਦੀ ਆ ਨਾ ਹੁਣ ਆਡੀਅੰਸ ਜਿਹੜੀ ਉਹ ਸਮਾਰਟ ਹੋ ਗਈ ਆ। ਆਡੀਅੰਸ, I think, stars ਬਹੁਤ ਦੇਖ ਚੁੱਕੀ ਆ, ਹੁਣ ਆਡੀਅੰਸ ਇੱਕ ਵਧੀਆ ਕਹਾਣੀ ਦੇਖਣਾ ਚਾਹੁੰਦੀ ਆ। So that's the learning for all of us ਕਿ ਚਾਹੇ ਅਸੀਂ ਕੰਮ ਕਰ ਲਿਆ, ਚਾਹੇ ਨਹੀਂ ਕੀਤਾ ਹਲੇ ਜਾਂ ਕਰ ਰਹੇ ਆ, ਕਿ ਜੋ ਮੇਨ ਚੀਜ਼ ਇਜ਼ ਕਿ ਕੰਟੈਂਟ ਕੀ ਆ, ਸਕ੍ਰਿਪਟ ਕੀ ਆ। ਸੋ ਉਹ ਮੇਰੀ ਵੀ ਉਹੀ ਕੋਸ਼ਿਸ਼ ਆ ਹੁਣ ਕਿ choose good scripts, choose good content.
ਇਹੀ ਕਾਰਨ ਆ ਵੀ 2018 ਦੇ ਵਿੱਚ sonam bajwa ਦੀ ਇੱਕ ਫਿਲਮ ਆਈ ਜੋ ਸੁਪਰਹਿੱਟ ਸੀ, ਕੈਰੀ ਔਨ ਜੱਟਾ 2, ਬਾਕੀਆਂ ਦੀ ਸਕ੍ਰਿਪਟ ਨਹੀਂ ਵਧੀਆ ਲੱਗੀ।
ਨਹੀਂ, ਬਿਲਕੁਲ ਨਹੀਂ। ਕੈਰੀ ਔਨ ਜੱਟਾ ਤਾਂ ਇੱਕ ਆਡੀ ਟਾਈਪ, ਦੇਖੋ ਅਗੇਨ ਵੱਡੀਆਂ ਫਿਲਮ ਦਾ ਹਿੱਸਾ ਹੋਣਾ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਉਹਦੀ ਰੀਚ ਜ਼ਿਆਦਾ ਹੁੰਦੀ ਆ। ਜਿੱਦਾਂ ਕੋਈ ਕੈਰੀ ਔਨ ਜੱਟਾ 1 ਚ ਤਾਂ ਮੈਂ ਹੈ ਨਹੀਂ ਸੀ, ਬਟ ਉਹ ਇੰਨੀ ਕੁ ਲੋਕਾਂ ਨੂੰ ਪਸੰਦ ਆਈ ਸੀ, ਇੱਕ ਬਹੁਤ ਵੱਡਾ ਬ੍ਰਾਂਡ ਆ। ਸੋ I think ਮੇਰੇ ਲਈ ਉਸ ਬ੍ਰਾਂਡ ਦਾ ਪਾਰਟ ਹੋਣਾ is very good. ਔਰ ਮੈਂ ਕਹਿ ਸਕਦੀ ਹਾਂ ਕਿ ਹਾਂ, I was part of a film ਜਿਹਨੇ ਹਾਲੇ ਤੱਕ ਸਭ ਤੋਂ ਜ਼ਿਆਦਾ ਪੈਸੇ ਕਮਾਇਆ, ਜਿਹੜੀ ਹਾਲੇ ਤੱਕ ਦੀ ਸਭ ਤੋਂ ਵੱਡੀ ਹਿੱਟ ਆ। ਬਟ ਐਜ਼ ਐਨ ਐਕਟਰ ਜੋ ਸੈਟਿਸਫਾਈ ਕਰਦਾ ਮੋਸਟ ਉਦੋਂ ਕਰਦਾ ਜਦੋਂ ਤੁਹਾਡੇ ਪਰਸਨਲ ਕੰਮ ਦੀ ਜ਼ਿਆਦਾ ਤਾਰੀਫ ਹੋਵੇ। ਬਟ ਆਲਸੋ ਮੈਂ ਇਹ ਕਹਿੰਦੀ ਹਾਂ ਕਿ ਵੱਡੀ ਫਿਲਮ ਦਾ ਪਾਰਟ ਹੋਣਾ ਵੀ ਇਕੁਅਲੀ, ਸੋ ਸਮਵੇਅਰ ਉਹ ਬੈਲੈਂਸ ਹੋਣਾ ਜ਼ਰੂਰੀ ਆ। ਬਟ ਰਾਈਟ now ਜੇ ਤੁਸੀਂ ਮੈਨੂੰ ਪੁੱਛੋਗੇ ਅੱਜ ਦੀ ਡੇਟ 'ਚ, ਹਾਂ, ਮੈਂ ਜ਼ਰੂਰ definitely number 1 priority is to see ਕਿ ਸਕ੍ਰਿਪਟ ਕੀ ਆ। ਯਾ,
ਤੁਹਾਡੀ ਫਿਲਮ ਦੇ ਵਿੱਚ ਨਾ ਇੱਕ ਅਦਾਕਾਰ ਆ, ਕੈਰੈਕਟਰ ਆ ਮੱਘਰ ਸਿੰਘ ਨਾਮ ਦਾ, ਤੇ gurnam bhullar ਉਹਨਾਂ ਤੋਂ ਪੁੱਛਦੇ ਆ ਵੀ, ਤੇ ਉਹ ਪਰ ਜਵਾਬ ਨਹੀਂ ਦਿੰਦਾ।
ਹਾਂਜੀ।
ਮੱਘਰ ਸਿੰਘ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਉਹ ਇਕੁਅਲੀ ਪਾਰਟਿਸਪੈਂਟ ਹੈ, ਉਹ ਸਾਰੇ ਜਵਾਬ ਦਿੰਦਾ ਉਹ।
ਮਗਰ ਸਿਰ ਹਿਲਾਉਂਦਾ ਨਾ, ਹਾਂ ਨਾ ਸਭ ਕਰਦਾ ਹੈ, ਤੁਸੀਂ ਫਿਲਮ
ਹਾਂ
ਹਾਂ
'ਚ ਦੇਖੋ।
ਹਾਂ, ਇੱਕ ਐਂ ਕਰਦਾ ਨਾ।
ਹਾਂ,
ਹਾਂ,
ਨਾ ਵੀ ਕਰਦਾ ਹੈ।
ਨਾ ਨਾ, ਉਹ ਨਾ ਵੀ ਕਰਦਾ ਹੈ, ਉਹ
ਅੱਛਾ।
ਹਾਂ, ਨਾ ਵੀ ਕਰਦਾ ਹੈ।
ਇਕੁਅਲ ਪਾਰਟਿਸਪੈਂਟ ਹੈ ਉਹ।
ਤੇ ਜੇਕਰ ਗੱਲ ਕਰਾਂ ਇਹ gudiyan patole ਦੇ ਵਿੱਚ ਇਹੋ ਜਿਹੇ ਕਈ ਚੀਜ਼ਾਂ ਨੇ ਹਨਾ, ਔਨ ਸਕਰੀਨ ਤੇ ਆਫ ਸਕਰੀਨ ਆਪਾਂ ਨੂੰ ਨਹੀਂ ਸੁਣਨ ਚ ਮਿਲੀਆਂ ਹਨਾ, ਕਿਉਂਕਿ punjabi ਕਮਿਊਨਿਟੀ ਦੇ ਵਿੱਚ ਆਪਣੇ ਕੁੜੀਆਂ ਪੈਗ ਲਾਉਂਦੀਆਂ ਆਪਾਂ ਕਹਿੰਦਾ ਵੀ ਨਹੀਂ ਚੰਗਾ ਲੱਗਦਾ ਨਾ, ਤੇ ਇਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ ਕਿ ਉਹ ਮਾਮੀ ਕਹਿੰਦੀ ਆ ਨਹੀਂ ਕੁੜੀਏ ਤੂੰ ਸਾਡੀ ਬੇਇੱਜ਼ਤੀ ਕਰਾਵੇਂਗੀ, ਸੁੱਕੀ ਪੀ ਜਾਂਦੀ ਆ ਹਨਾ।
ਹਾਂ।
ਇਹੋ ਜਿਹੀਆਂ ਕਿਹੜੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਸਾਨੂੰ ਇਹ ਫਿਲਮ ਨੂੰ ਦੂਸਰੀਆਂ ਫਿਲਮਾਂ ਤੋਂ ਅਲੱਗ ਬਣਾਉਣਗੀਆਂ?
ਸੀ, ਡਰਿੰਕਿੰਗ ਜਿੰਨੀ ਕਿ ਮੁੰਡਿਆਂ ਲਈ ਬੈਡ ਆ, ਉਨੀ ਕੁੜੀਆਂ ਲਈ ਬੈਡ ਆ।
ਉਹ ਨਹੀਂ ਕੁੜੀਆਂ ਲਈ,
ਬਟ ਹਾਂ, ਕਿਤੇ ਨਾ ਕਿਤੇ ਸੁਸਾਇਟੀ 'ਚ ਇਹ ਥੋੜ੍ਹੀ ਜਿਹੀ ਹੋ ਜਾਂਦੀ ਕਿ ਉਹ ਅੱਛਾ ਕੁੜੀ ਹੋ ਕੇ ਮਤਲਬ ਅੱਛਾ, ਪਰ ਨੋ, I think ਜੇ ਬੈਡ ਆ ਤਾਂ ਇਕੁਅਲੀ ਬੈਡ ਆ। ਫਿਰ ਉਹ ਜਦੋਂ ਮੁੰਡਾ ਪੀਂਦਾ, ਉਹਨੂੰ ਵੀ ਕਹਿਣਾ ਚਾਹੀਦਾ ਆ ਕਿ ਡਰਿੰਕਿੰਗ is bad. ਚਾਹੇ ਡਰਿੰਕਿੰਗ ਹੈ ਚਾਹੇ ਸਮੋਕਿੰਗ ਹੈ, ਉਹ ਤਾਂ ਸਰੀਰ ਤਾਂ ਦੋਨਾਂ ਦਾ ਇੱਕੋ ਜਿਹਾ ਹੈ ਨਾ।
ਦੋਨਾਂ ਦੇ ਇੱਕੋ ਜਿਹਾ।
ਸੋ ਰੀਅਲ ਲਾਈਫ 'ਚ ਇਹ ਚੀਜ਼ ਹੁੰਦੀ ਆ, ਬਟ ਲੋਕੀ ਦਿਖਾਉਂਦੇ ਨਹੀਂ ਆ। ਬਟ ਇਹਦੇ 'ਚ ਬਹੁਤ ਵਧੀਆ ਮੈਸੇਜ ਵੀ ਆਈ, ਜੋ ਤੁਸੀਂ ਪੁਆਇੰਟ ਕੀਤਾ ਨਾ, ਉਹ ਦਾਰੂ ਪੀਂਦੀ ਆ, ਬਟ ਲੇਟਰ ਔਨ ਤੁਸੀਂ ਫਿਲਮ 'ਚ ਦੇਖੋਗੇ ਕਿ ਉਹ ਕੁੜੀ ਵੀ ਕਿੱਦਾਂ ਟਰਾਂਸਫਾਰਮ ਹੁੰਦੀ ਆ। ਉਹ ਰਿਅਲਾਈਜ਼ ਕਰਦੀ ਆ ਕਿ ਜ਼ਿੰਦਗੀ ਅਸਲ ਜੀਣਾ ਸਿਰਫ ਇਹ ਨਹੀਂ ਆ ਕਿ ਕਲੱਬ ਚਲੇ ਗਏ, ਦਾਰੂ ਪੀ ਲਈ, ਨਸ਼ਾ ਕਰ ਲਿਆ। ਨੋ, ਉਹਨੂੰ ਰਿਅਲਾਈਜ਼ ਹੁੰਦੀ ਹੈ ਇਹ ਚੀਜ਼। ਸੋ ਬਹੁਤ ਬਿਊਟੀਫੁਲੀ ਅਸੀਂ ਫਿਲਮ 'ਚ ਪੋਰਟਰੇ ਕੀਤਾ ਉਹ ਕੁੜੀ ਦੀ ਪ੍ਰੋਪਰ ਜਰਨੀ ਆ, ਕਿਉਂਕਿ ਉਹਨੂੰ ਮੇਬੀ ਕੋਈ ਉਹਦੇ ਦਾਦਕੇ ਨਾਨਕੇ ਹੈ ਨਹੀਂ ਸੀ, ਵੱਡਾ ਨਹੀਂ ਸੀ ਘਰੇ ਉਹਨੂੰ ਕੋਈ ਦੱਸਣ ਵਾਲਾ। ਸੋ ਹੁਣ ਮੈਂ ਪੂਰੀ ਸਕ੍ਰਿਪਟ ਨਹੀਂ ਦੱਸਣ ਵਾਲੀ, but just giving a brief for the character ਕਿ ਕਈ ਵਾਰੀ ਹੁੰਦਾ ਇੱਦਾਂ ਲੋਕਾਂ ਦੇ ਨਾਲ, ਉਹਨਾਂ ਨੂੰ ਨਹੀਂ ਪ੍ਰੋਪਰ ਗਾਈਡੈਂਸ ਮਿਲਦੀ। ਸੋ ਕਿੱਦਾਂ ਉਹ ਕੁੜੀ ਦਾ ਚੇਂਜ ਓਵਰ ਹੈ, ਕਿੱਦਾਂ ਉਹ ਰਿਸ਼ਤਿਆਂ 'ਚ ਪਿਆਰ ਲੱਭਦੀ ਆ, ਡਿਵੈਲਪ ਕਰਦੀ ਆ, ਐਂਡ ਉਹ ਪੂਰੀ ਜਰਨੀ ਦਿਖਾਈ ਹੈ ਫਿਲਮ ਦੇ ਵਿੱਚ। ਬਟ ਯਾ, ਇਹ ਕੁਛ ਡਿਫਰੈਂਟ ਆ and I don't think so. ਮੈਂ ਸੱਚੀ ਇਹ ਗੱਲ ਦਾ ਆਡੀਅੰਸ 'ਚ thank you ਕਰਨਾ ਚਾਹੂੰਗੀ, ਕਿਸੇ ਨੇ ਵੀ ਨੈਗੇਟਿਵ ਕਮੈਂਟ ਕਿ ਉਹ ਜੀ ਕੁੜੀ ਦਾਰੂ ਪੀ ਰਹੀ ਆ, ਕਿਸੇ ਸਭ ਲੋਕਾਂ ਨੇ ਇਹਨੂੰ ਇੰਨਾ ਪੋਜ਼ਿਟਿਵਲੀ ਔਰ ਕਿਊਟਲੀ ਲਿਆ। ਕਿਸੇ ਨੇ, ਮੈਂ ਹਾਲੇ ਤੱਕ ਨਹੀਂ ਸੁਣਿਆ ਕਿਸੇ ਨੇ ਨੈਗੇਟਿਵ ਕਮੈਂਟ ਕੀਤਾ ਆ ਕਿ ਤੁਸੀਂ ਕੁੜੀਆਂ ਨੂੰ ਦਿਖਾਤਾ। ਨੋ ਨੋ ਨੋ, ਕਿਸੇ ਨੇ ਵੀ ਨਹੀਂ ਕੀਤਾ। ਐਂਡ ਆਮ ਸੋ ਗਲੈਡ ਕਿ ਜਿਹੜੀ ਸਾਡੀ ਆਡੀਅੰਸ ਹੈ ਉਹ ਮੈਚੁਰ ਹੋ ਰਹੀ ਆ, ਸਿਨੇਮਾ ਨੂੰ ਸਮਝਦੀ ਆ, ਐਕਟਿੰਗ ਨੂੰ ਸਮਝਦੀ ਕਿ ਇਹ ਐਕਟਿੰਗ ਹੋ ਰਹੀ ਆ, and unnecessary issues on the name of culture and this and that ਨਹੀਂ ਕ੍ਰੀਏਟ ਹੋਏ।
ਨਹੀਂ ਕ੍ਰੀਏਟ ਕਰਦੇ।
ਸੋ I am thankful ਕਿ ਅੰਡਰਸਟੈਂਡ ਕੀਤਾ ਕਿ this is part of the story.
Sonam Bajwa ਹੋਰੀ ਤੁਹਾਡੇ ਵੱਡੇ ਭੈਣ ਦਾ ਕਰੈਕਟਰ ਕਰ ਰਹੇ ਨਾ, ਸੋਨਮ ਹੋਰਾਂ ਤੋਂ ਬਹੁਤ ਸਿੱਖਦੇ ਆ ਲੋਕ ਸੈੱਟ ਤੇ, ਤੁਸੀਂ ਕੀ ਕੀ ਸਿੱਖਿਆ?
ਮੈਂ ਬਹੁਤ ਕੁਝ ਸਿੱਖਿਆ। ਮੈਂ ਜੈਨੂਇਨਲੀ ਮੈਂ ਪੂਰਾ ਟਾਈਮ, ਆਈ ਮੀਨ ਜਿੰਨਾ ਟਾਈਮ ਦਾ shoot C, we have almost spent ਸਾਰਾ ਟਾਈਮ ਟੁਗੇਦਰ ਤੇ ਬਹੁਤ ਕੁਝ ਸਿੱਖਿਆ ਮੈਂ। ਹੁਣ ਮੈਂ ਡੀਟੇਲ ਦੱਸਾਂਗੀ ਤੇ ਫਿਰ ਬਹੁਤ ਲੰਬਾ ਚੱਲ ਜਾਏਗਾ।
ਫਿਟਨੈਸ ਦੀ ਬਹੁਤ ਗੱਲ ਹੁੰਦੀ ਹੁੰਦੀ ਹੈ ਹਰ ਵਾਰ, ਗਿੱਪੀ ਬਾਈ ਹੋਰੀ ਵੀ ਕਹਿੰਦੇ ਆ ਯਾਰ ਅਸੀਂ ਸੋਨਮ ਤੋਂ ਨਾ ਫਿੱਟ ਰਹਿਣਾ ਸਿੱਖਿਆ, ਕੌਣ ਇਨਸਪੀਰੇਸ਼ਨ।
ਫਿਟਨੈਸ ਇਨਸਪੀਰੇਸ਼ਨ ਮਿਲਦੀ ਹੈ ਨਾ, ਜਿਹੜਾ ਬੰਦਾ ਕਨਸਟੈਂਟ ਹੁੰਦਾ ਆਪਣੇ ਫਿਟਨੈਸ ਨੂੰ ਲੈ ਕੇ ਜਾਂ ਹੈਲਥ ਨੂੰ ਲੈ ਕੇ, ਉਹ ਦੂਜਿਆਂ ਨੂੰ ਇਨਸਪਾਇਰ ਕਰ ਜਾਂਦਾ।
ਹੂੰ ਹੂੰ
ਸੋ ਉਹ ਚੀਜ਼ ਅਸੀਂ ਇਹਨਾਂ ਤੋਂ ਸਿੱਖਦੇ ਹਾਂ।
ਹਾਲਾਂਕਿ gudiyan Patole ਦੇ ਸੈੱਟ 'ਚ ਮੈਂ ਕਦੀ ਵਰਕਆਊਟ ਨਹੀਂ ਕੀਤਾ, ਮੇਰਾ ਛੁੱਟ ਗਿਆ, ਬਟ ਯਾ।
ਵਰਕਆਊਟ ਲੋੜ ਹੀ ਨਹੀਂ, ਸਾਨੂੰ ਲੱਗਿਆ ਹੀ ਨਹੀਂ ਕਿ she need it any more, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਕਰ ਕਰਕੇ ਐਕਸਰਸਾਈਜ਼ ਪ੍ਰੋਪਰ ਫਿਟ ਕਰ ਲਿਆ ਹੋਇਆ ਐਂਡ ਇੱਦਾਂ ਲੱਗਦਾ ਕਿ ਲਾਈਫ ਟਾਈਮ ਫਿਟਨੈਸ ਮਿਲ ਗਈ ਹੋਈ ਹੈ ਨਾ ਹੁਣ, she don't need any workout.
ਤੇ ਦੂਜੀ ਗੱਲ, Punjabi film industry 'ਚ ਇੱਕ ਗੱਲ ਆ ਰਹੀ ਹੈ, ਕਹਿੰਦੇ ਕਿ Sonam Bajwa ਦਾ ਸਿੰਗਲ ਟਰੈਕ ਆਉਣ ਵਾਲਾ।
ਅਰੇ ਨਹੀਂ, ਹਲੇ ਐਕਟਿੰਗ ਕਰ ਲਈਏ, but in future
ਹਾਂ, ਨਹੀਂ, let it keep secret ਨਾ। ਹਾਂ, ਕੀ ਪਤਾ। Yeah, we are keeping
ਆਉਣ ਵਾਲਾ,
maybe, yeah, I don't know, so wait, ਜਦੋਂ ਆਊਗਾ I'll definitely share with everybody.
it secret. ਰੌਲਾ ਪਾ ਕੇ ਸ਼ੇਅਰ ਕਰਾਂਗੇ ਸਾਰੇ।
ਰੌਲਾ ਪਾ ਕੇ share ਕਰਾਂਗੇ।
<laughs> Yeah,
ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਫਿਲਮ ਬਹੁਤ ਸੁਪਰ ਹਿੱਟ ਰਹੇ ਤੇ ਇਦਾਂ ਹੀ ਸੋਹਣਾ ਸੋਹਣਾ ਕੰਮ ਸਾਨੂੰ ਦਿੰਦੇ ਰਹੇ।
thank you, thank you,
ਸਤਿ ਸ਼੍ਰੀ Akal.
Thank you, ਸਤਿ ਸ਼੍ਰੀ ਅਕਾਲ।
thank you, thank you so much.